ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇੰਡੀਆ ਤੋਂ ਹਰ ਬੰਦਾ ਇਹੋ ਸੋਚਦਾ ਹੈ ਵੀ ਬਾਹਰ ਐਸ਼ ਹੀ ਐਸ਼ ਹੈਗੀ ਹੈ, ਬਾਹਰ ਜਾ ਕੇ ਐਸ਼ ਕਰਾਂਗੇ। ਇੱਕ ਵਾਰੀ ਬਾਹਰ ਚਲੇ ਗਏ ਫਿਰ ਤੇ ਨਜ਼ਾਰੇ ਨਜ਼ਾਰੇ ਵੇ। ਦੋਸਤੋ, ਜਿਹੜੀ ਬਾਹਰ ਆ ਕੇ ਮੁਸ਼ਕਲਾਂ ਪੇਸ਼ ਆਉਂਦੀਆਂ ਨਾ, ਜਿਹਦੇ ਨਾਲ ਬੀਤਦੀ ਹੈ ਉਹਨੂੰ ਪਤਾ ਹੁੰਦਾ ਹੈ। ਸਭ ਤੋਂ ਵੱਡੀ ਤਾਂ ਮੁਸ਼ਕਲ ਆਉਂਦੀ ਜਦੋਂ ਤੁਸੀਂ ਏਅਰਪੋਰਟ ਤੋਂ ਬਾਹਰ ਉਤਰਦੇ ਹੋ ਨਾ ਅਤੇ ਜਾਣਾ ਕਿੱਥੇ ਸਮਾਨ ਲੈ ਕੇ। ਜੇ ਤੁਹਾਡਾ ਅੱਗੇ ਕੋਈ ਟਿਕਾਣਾ ਨਾ ਹੋਵੇ, ਕੋਈ ਵਾਕਫ ਨਾ ਹੋਵੇ, ਰਿਸ਼ਤੇਦਾਰ ਨਾ ਹੋਵੇ, ਦੋਸਤ ਨਾ ਹੋਵੇ ਤਾਂ ਜਾਣਾ ਕਿੱਥੇ ਵੇ? ਸ਼ਹਿਰ ਦੀ ਤੁਹਾਨੂੰ ਵਾਕਫੀ ਨਹੀਂ, ਨਾ ਮੁਲਕ ਦੀ ਵਾਕਫੀ ਹੈ। ਅਤੇ ਏਅਰਪੋਰਟ ਤੋਂ ਬਾਹਰ ਨਿਕਲਦੇ ਹੀ ਲੋਕ ਆਪੋ ਆਪਣਾ ਸਮਾਨ ਲੈ ਕੇ ਟੈਕਸੀ ਕੀਤੀ, ਬੱਸ ਕੀਤੀ, ਆਪਣੇ ਆਪਣੇ ਚਾਲੇ ਪਾ ਦਿੰਦੇ ਵੇ ਅਤੇ ਬੰਦਾ ਇਕੱਲਾ ਉਡੀਕਦਾ ਰਹਿੰਦਾ ਵੀ ਹੁਣ ਮੈਂ ਜਾਵਾਂ ਤਾਂ ਜਾਵਾਂ ਕਿੱਥੇ। ਜੇ ਤੁਸੀਂ ਇੰਡੀਆ ਤੋਂ ਜਾਂ ਕਿਸੇ ਹੋਰ ਮੁਲਕ ਤੋਂ ਸ਼ਿਫਟ ਕਰਨਾ ਚਾਹੁੰਦੇ ਹੋ ਅਤੇ ਜੇ ਤਾਂ ਤੁਸੀਂ ਐਡਰੈਸ ਦਾ ਕੋਈ ਇੰਤਜ਼ਾਮ ਕੀਤਾ ਹੋਇਆ, ਫਿਰ ਤਾਂ ਕੋਈ ਗੱਲ ਨਹੀਂ, ਜਾ ਕੇ ਟਿਕਾਣਾ ਤੁਹਾਡਾ ਬਣ ਜਾਏਗਾ। ਅਤੇ ਜੇ ਤੁਸੀਂ ਭੋਲੇ ਭਾਲੇ ਬਾਹਰ ਆਏ ਹੋ ਤਾਂ ਫਿਰ ਸੱਜਣੋ ਬੜੀ ਮੁਸ਼ਕਿਲ ਹੁੰਦੀ ਹੈ। ਬਾਹਰ ਮਕਾਨ ਲੈਣਾ ਕਿਰਾਏ 'ਤੇ ਬਹੁਤ ਮੁਸ਼ਕਿਲ ਹੈ। ਮਕਾਨ ਨਹੀਂ ਮਿਲੇਗਾ ਤਾਂ ਤੁਹਾਡਾ ਕੋਈ ਕੰਮ ਨਹੀਂ ਹੋਣਾ। ਕਿਸੇ ਵੀ ਤੁਸੀਂ ਆਫਿਸ ਚਲੇ ਜਾਓ, ਸਭ ਤੋਂ ਪਹਿਲਾਂ ਕਹਿਣਗੇ ਜੀ ਐਡਰੈਸ ਪ੍ਰੂਫ ਦਿਓ। ਹੁਣ ਜੇ ਤੁਸੀਂ ਹੋਟਲ ਦਾ ਰਹਿੰਦੇ ਹੋ ਤਾਂ ਹੋਟਲ ਦਾ ਐਡਰੈਸ ਉੱਤੇ ਮੰਨਿਆ ਨਹੀਂ ਜਾਂਦਾ, ਨਾ ਤੁਹਾਡਾ ਬੈਂਕ ਦਾ ਅਕਾਊਂਟ ਖੁੱਲ੍ਹ ਸਕਦਾ, ਨਾ ਇੰਸ਼ੋਰੈਂਸ ਵਾਲੇ ਮੰਨਦੇ ਵੀ, ਯਾਨੀ ਕਿ ਕਿਸੇ ਵੀ ਆਫਿਸ 'ਚ ਹੋਟਲ ਦਾ ਐਡਰੈਸ ਨਹੀਂ ਮੰਗਦੇ। ਉਹਨਾਂ ਨੂੰ ਪਤਾ ਹੋਟਲ ਦਾ ਐਡਰੈਸ ਚੇਂਜ ਹੋ ਜਾਣਾ, ਜਦੋਂ ਮਰਜ਼ੀ ਕਿਤੇ ਬਦਲ ਜਾਏਗਾ। ਅਤੇ ਘਰ ਦਾ ਐਡਰੈਸ ਜੇ ਤੁਸੀਂ ਕਿਸੇ ਏਜੰਟ ਕੋਲ ਜਾਂਦੇ ਹੋ ਤਾਂ ਏਜੰਟ ਦੀ ਸਭ ਤੋਂ ਪਹਿਲਾਂ ਡਿਮਾਂਡ ਹੁੰਦੀ ਹੈ ਵੀ ਤੁਸੀਂ ਜੋਬ ਕਿੱਥੇ ਕਰਦੇ ਹੋ, ਕੰਟਰੈਕਟ ਦਿਖਾਓ, ਤੁਹਾਡੀ ਇਨਕਮ ਕਿੱਥੋਂ ਆਏਗੀ, ਤੁਸੀਂ ਪੈਸੇ ਕਿੱਥੋਂ ਦਿਓਗੇ। ਕਈ ਮੁਲਕਾਂ 'ਚ ਇੱਕ ਮਹੀਨੇ ਦਾ ਕਿਰਾਇਆ ਐਡਵਾਂਸ ਹੁੰਦਾ ਹੈ, ਕਈ ਮੁਲਕਾਂ 'ਚ ਤਿੰਨ ਮਹੀਨੇ ਦਾ ਕਿਰਾਇਆ ਐਡਵਾਂਸ ਹੁੰਦਾ ਹੈਗਾ। ਇਸ ਕਰਕੇ ਫਿਰ ਉਹਨਾਂ ਬੰਦੇ ਕੋਲ ਬਜਟ ਚਾਹੀਦਾ, ਫਿਰ ਵੀ ਵਿਸ਼ਵਾਸ ਨਹੀਂ ਕਰਦੇ। ਕਈ ਥਾਵਾਂ 'ਤੇ ਕੰਟਰੈਕਟ ਲਿਖਿਆ ਜਾਂਦਾ ਤਿੰਨ ਮਹੀਨੇ ਦਾ, ਕਈ ਥਾਵਾਂ 'ਤੇ ਛੇ ਮਹੀਨੇ ਦਾ ਅਤੇ ਕਈ ਥਾਵਾਂ 'ਤੇ ਇੱਕ ਸਾਲ ਦਾ ਕੰਟਰੈਕਟ ਲਿਖਿਆ ਜਾਂਦਾ। ਫਿਰ ਜੇ ਤੁਸੀਂ ਘਰ ਕੋਈ ਮਕਾਨ ਲੈਂਦੇ ਹੋ ਕਿਰਾਏ 'ਤੇ ਜਾਂ ਰੂਮ ਲੈਂਦੇ ਹੋ, ਕਈ ਘਰਾਂ 'ਚ ਤੁਹਾਨੂੰ ਫਰਨੀਚਰ ਮਿਲ ਜਾਂਦਾ, ਸੋਫਾ ਮਿਲ ਗਿਆ, ਬੈੱਡ ਮਿਲ ਗਿਆ ਅਤੇ ਕਈ ਘਰ ਬਿਲਕੁਲ ਖਾਲੀ ਹੁੰਦੇ ਵੇ, ਤੁਹਾਨੂੰ ਸਮਾਨ ਹੀ ਸਾਰਾ ਖੁਦ ਖਰੀਦਣਾ ਪੈਂਦਾ। ਉੱਥੇ ਫਿਰ ਬੰਦੇ ਨੂੰ ਨਾਨੀ ਯਾਦ ਆਉਂਦੀ ਵੀ ਮੈਂ ਤਾਂ ਪੱਕੀਆਂ ਰੋਟੀਆਂ ਖਾਂਦਾ ਆਇਆ ਮਾਂ ਕੋਲੋਂ, ਇੱਥੇ ਮੈਨੂੰ ਕੌਣ ਬਣਾ ਕੇ ਖਵਾਏਗਾ, ਕਿੱਥੇ ਸੌਂਗਾ, ਰਾਤ ਕਿੱਥੇ ਕੱਟਾਂਗਾ। ਜੇ ਬੈੱਡ ਚਾਹੀਦਾ ਤਾਂ ਰਜਾਈ ਵੀ ਚਾਹੀਦੀ, ਬਾਹਰ ਠੰਡ ਪਈ ਰਜਾਈ ਚਾਹੀਦੀ, ਸਿਰਹਾਣਾ ਵੀ ਚਾਹੀਦਾ, ਜੇ ਰੋਟੀ ਬਣਾਉਣੀ ਤਾਂ ਬਰਤਨ ਵੀ ਚਾਹੀਦੇ ਵੇ। ਇਸ ਕਰਕੇ ਇਹ ਚੀਜ਼ਾਂ ਬੜੀਆਂ ਮੁਸ਼ਕਿਲ ਹੁੰਦੀਆਂ ਜੇ। ਉਦੋਂ ਤਾਂ ਬੰਦਾ ਛੋਟੀ ਗੱਲ ਸਮਝਦਾ, ਜਿਨ੍ਹਾਂ ਨੂੰ ਆ ਕੇ ਬਾਹਰ ਹਫ਼ਤਾ, ਪੰਦਰਾਂ ਦਿਨ ਜਾਂ ਮਹੀਨਾ ਟਿਕਾਣਾ ਮਿਲ ਜਾਂਦਾ ਨਾ, ਉਹ ਸਮਝੋ ਬਹੁਤ ਤਗੜੇ ਲੱਕੀ ਹੁੰਦੇ ਵੇ। ਉਹ ਕਦਰ ਪਾਉਣ ਭਾਵੇਂ ਨਾ ਪਾਉਣ, ਲੇਕਿਨ ਉਹੀ ਟਾਈਮ ਔਖਾ ਹੁੰਦਾ ਜੇ ਜਿਹੜਾ ਪਹਿਲਾ ਮਹੀਨਾ ਪੰਦਰਾਂ ਦਿਨ ਕੱਟਣੇ ਹੁੰਦੇ ਵੇ। ਜਦੋਂ ਟਾਈਮ ਨਿਕਲ ਜਾਂਦਾ ਫਿਰ ਤਾਂ ਹਰ ਬੰਦਾ ਗੱਲਾਂ ਕਰਦਾ, ਮੈਂ ਹੋਟਲ ਚਲੇ ਜਾਣਾ ਸੀ, ਉੱਥੇ ਚਲੇ ਜਾਣਾ ਸੀ। ਅਸੀਂ ਇਹ ਚੀਜ਼ਾਂ 'ਚ ਗੁਜ਼ਰ ਚੁੱਕੇ ਹਾਂ, ਸਾਨੂੰ ਪਤਾ ਵੀ ਕਿੰਨੀ ਮੁਸ਼ਕਿਲ ਆਉਂਦੀ ਹੈ ਇੱਕ ਐਡਰੈਸ ਬਣਾਉਣ ਲੱਗਿਆਂ, ਐਡਰੈਸ ਪ੍ਰੂਫ ਲੈਣ ਲੱਗਿਆਂ। ਕਈ ਬੰਦਿਆਂ ਦੀਆਂ ਆ ਕੇ ਮਿੰਨਤਾਂ ਕਰਨੀਆਂ ਪੈਂਦੀਆਂ, ਕਈਆਂ ਨੂੰ ਪੁੱਛਣਾ ਪੈਂਦਾ ਕੋਈ ਜਗ੍ਹਾ ਦੱਸੋ। ਹੋਟਲ ਵਾਲੇ ਵੀ ਦੋ ਚਾਰ ਦਿਨ, ਦਸ ਦਿਨ ਤੁਹਾਨੂੰ ਰੱਖ ਲੈਣਗੇ। ਬਾਰ ਬਾਰ ਜ਼ਿਆਦਾ ਰਵਾਂਗੇ ਤਾਂ ਉਹਨਾਂ ਕਹਿਣਾ ਪਤਾ ਨਹੀਂ ਕੀ ਕੰਮ ਕਰਦੇ ਵੇ, ਹੋਟਲ ਦਾ ਕਿਰਾਇਆ ਦੇਈ ਜਾਂਦੇ।
ਇਹ ਵੀ ਸਾਰਾ ਕੁਝ ਤਦ ਹੁੰਦਾ ਜੇ ਤੁਹਾਡੇ ਕੋਲ ਵੈਲਿਡ ਵੀਜ਼ਾ ਹੈਗਾ ਤੇ ਅਤੇ ਜੇ ਤੁਸੀਂ ਦੋ ਚਾਰ ਦਿਨ ਦੇ ਵੀਜ਼ੇ 'ਤੇ ਲੈ ਕੇ ਆਏ ਹੋ ਤਾਂ ਫਿਰ ਤਾਂ ਬਹੁਤ ਮੁਸ਼ਕਿਲ ਹੈ। ਫਿਰ ਤਾਂ ਸੱਜਣੋ ਕਿਤੇ ਤੁਹਾਨੂੰ ਚੋਰੀ ਰਹਿਣਾ ਪਏਗਾ, ਕਿਉਂਕਿ ਜੇ ਤਾਂ ਵਰਕ ਵੀਜ਼ਾ ਜਾਂ ਸਟੱਡੀ ਵੀਜ਼ਾ, ਫਿਰ ਤਾਂ ਚਲੋ ਤੁਹਾਡੇ ਕੋਲ ਵੀਜ਼ਾ ਤਾਂ ਹੈਗਾ, ਤੁਹਾਨੂੰ ਚਿੰਤਾ ਘੱਟ ਹੈਗੀ ਹੈ। ਅਗਰ ਤੁਹਾਡਾ ਵੀਜ਼ਾ ਵੀ ਦੋ ਚਾਰ ਦਿਨ ਦਾ ਅਤੇ ਤੁਸੀਂ ਰੁਕਣਾ ਵੀ ਜ਼ਿਆਦਾ, ਫਿਰ ਬੜੀ ਮੁਸ਼ਕਿਲ ਹੁੰਦੀ ਹੈ। ਫਿਰ ਤਾਂ ਤੁਹਾਨੂੰ ਬੜਾ ਡਰ ਕੇ ਰਹਿਣਾ ਪੈਣਾ ਅਤੇ ਡਰੇ ਬੰਦੇ ਨੂੰ ਵੈਸੇ ਵੀ ਮੁਸ਼ਕਿਲ ਹੁੰਦੀ ਹੈ। ਅਤੇ ਫਿਰ ਮਕਾਨ ਵੀ ਨਾ ਹੋਵੇ ਰਾਤੀ ਰਹਿਣ ਨੂੰ ਅਤੇ ਕੋਈ ਦੋਸਤ ਵੀ ਨਾ ਹੋਵੇ ਤਾਂ ਫਿਰ ਜਾਣਾ ਕਿੱਥੇ ਵੇ? ਤੁਸੀਂ ਗੁਰਦੁਆਰੇ ਵੀ ਚਲੇ ਜਾਓਗੇ, ਤੁਹਾਨੂੰ ਇੱਕ ਦੋ ਦਿਨ ਜਗ੍ਹਾ ਦੇ ਦੇਣਗੇ, ਜ਼ਿਆਦਾ ਉਹ ਵੀ ਪਾਬੰਦ ਹੁੰਦੇ ਵੇ, ਕਿਉਂਕਿ ਇਜਾਜ਼ਤ ਨਹੀਂ ਹੁੰਦੀ। ਇਸ ਕਰਕੇ ਇਹ ਚੀਜ਼ਾਂ ਸਾਰੀਆਂ ਸੋਚ ਸਮਝ ਕੇ ਆਓ, ਬਾਹਰ ਬੜੇ ਪੰਗੇ ਪੈਂਦੇ ਜੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਏਗੀ ਸ਼ੇਅਰ ਕਰ ਦੇਣਾ। Thank you very much.